ਮਿਤੀ 19/9/25 ਨੂੰ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ ਜਿਸ ਦੇ ਵਿੱਚ ਇੱਕ ਲੜਕਾ ਤੇ ਇੱਕ ਲੜਕੀ ਨੂੰ ਵਾਰਡ ਨੰਬਰ 6 ਅਮਲੋ ਦੇ ਕੁਝ ਵਿਅਕਤੀ ਮਾੜੀ ਨੀਅਤ ਨਾਲ ਮਾਰਕੁੱਟਾਈ ਕਰ ਰਹੇ ਹਾਂ ਜਿਸ ਸਬੰਧ ਵਿੱਚ ਅਸੀਂ ਮੁਕਦਮਾ ਨੰਬਰ 179 ਮਿਤੀ 19/9/25 ਵੱਖ-ਵੱਖ ਧਰਾਵਾਂ ਦੇ ਅਧੀਨ ਥਾਣਾ ਮਲੋਵ ਵਿਖੇ ਦਰਜ ਰਜਿਸਟਰ ਕੀਤਾ ਜਿਸ ਦੇ ਵਿੱਚ 6ਾਂ ਦੇ ਵਿੱਚੋਂ 3 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਬਾਕੀ 3 ਨੂੰ ਗ੍ਰਿਫਤਾਰ ਕਰਨਾ ਲਈ ਸਾਡੀਆਂ ਟੀਮਾਂ ਬੜਾਈਆਂ ਨੇ ਜੋ ਰੈਡਾਂ ਕਰ ਲਈਆਂ ਜਲਦੀ ਅਰੈਸਟ ਕੀਤਾ ਜਾਵੇਗਾ ਮੈਂ ਤੁਹਾਨੂੰ ਦੱਸਣਾ ਵਾ ਦੱਸਣਾ ਚਾਹੁੰਦਾ ਮੈਂ ਜਿਹੜੇ ਇਹ ਲੜਕਾ ਤੇ ਲੜਕੀ ਸਾਡੇ ਅਮਰੋਹ ਦੇ ਰਹਿਣ ਵਾਲੇ ਨੇ ਸਾਡੇ ਸੂਬੇ ਦੇ ਆ ਸਾਡੇ ਦੇਸ਼ ਦੇ ਬਚਿੰਦੇ ਆ ਇਹਨਾਂ ਦੀ ਜਾਨ ਮਾਲ ਦੀ ਰਾਖੀ ਕਰਨੀ ਸਾਡੀ ਡਿਊਟੀ ਹੈਗੀ ਇਹਨੂੰ ਕਿਸੇ ਵੀ ਪ੍ਰਵਾਸੀ ਜਾਂ ਪੰਜਾਬੀ ਦੇ ਐਂਗਲ ਨਾਲ ਨਾ ਜੋੜਿਆ ਜਾਵੇ ਜੇ ਇਸ ਸੰਬੰਧੀ ਕੋਈ ਹੇਟ ਸਪੀਚ ਕਰਦਾ ਹੈ ਜਾਂ ਝੂਠੀ ਅਫਵਾਹ ਫੈਰਾਉਂਦਾ ਹੈਗਾ ਉਸ ਦੇ ਖਿਲਾਫ ਬੀਖ ਸਖਤ ਕਾਰਵਾਈ ਕੀਤੀ ਜਾਵੇਗੀ ਕਾਨੂੰਨ ਨੂੰ ਕਿਸੇ ਨੂੰ ਆਪਣੇ ਹੱਥ ਵਿੱਚ ਨਹੀਂ ਲੈਣ ਦਿੱਤਾ ਜਾਵੇਗਾ ਲਾਅ ਐਂਡ ਆਰਡਰ ਨੂੰ ਬਰਕਰਾਰ ਰੱਖਿਆ ਜਾਵੇਗਾ ਧੰਨਵਾਦ